ਮੈਂ ਭਾਗੂ ਰੋਡ ਦੀ ਨਿਵਾਸੀ ਪ੍ਰੀਤੀ ਗਰਗ। ਇੱਥੇ ਸਰ ਤੁਸੀਂ ਡਿਵੈਲਪਮੈਂਟ ਵਾਸਤੇ ਰੋਡ ਚੌੜੀ ਕਰ ਰਹੇ ਹੋ, ਸਾਨੂੰ ਉਹਦੀ ਕੋਈ ਪ੍ਰੋਬਲਮ ਨਹੀਂ ਹੈ, ਲੇਕਿਨ ਸਮੱਸਿਆ ਦਾ ਕੋਈ ਹੱਲ ਹੋਣਾ ਚਾਹੀਦਾ। ਪਾਰਕਿੰਗ ਵਾਸਤੇ ਇੱਥੇ ਕੋਈ ਸਪੇਸ ਨਹੀਂ ਹੈ। ਪਾਰਕਿੰਗ ਵਾਸਤੇ ਮਤਲਬ ਸਾਡੇ ਕੋਲ ਇੱਕ ਸਪੇਸ ਹੈਗੀ, ਅਸੀਂ ਤੁਹਾਨੂੰ ਦੱਸ ਸਕਦੇ ਹਾਂ। ਸਾਡਾ ਮੁੱਦਾ ਉੱਥੇ ਰੱਖਿਆ ਜਾਵੇ। ਜਦੋਂ ਤੁਸੀਂ ਸਾਡੀ ਸੜਕ ਚੌੜੀ ਕਰੋਗੇ, ਜਦੋਂ ਸਾਡੇ ਕੋਲ ਕੋਈ ਪਾਰਕਿੰਗ ਹੀ ਨਹੀਂ ਹੈਗੀ, ਅਸੀਂ ਆਪਣੀਆਂ ਗੱਡੀਆਂ, ਕਸਟਮਰਾਂ ਦੀਆਂ ਗੱਡੀਆਂ ਉੱਥੇ ਹੀ ਖੜੀਆਂ ਕਰਾਂਗੇ। ਗੱਲ ਤਾਂ ਫੇਰ ਉੱਥੇ ਹੀ ਆ। ਚੌੜੀ ਕਰਨ ਦਾ ਤਾਂ ਕੋਈ ਸਾਨੂੰ ਮੁੱਦਾ ਹੀ ਨਹੀਂ ਸੀ। ਚੌੜੀ ਕਰੋ, ਸਾਨੂੰ ਜਗ੍ਹਾ ਮਤਲਬ ਸਾਡੀ ਲਓ ਤੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਠੀਕ ਹੈ ਨਾ? ਜਾਂ ਜਿਵੇਂ ਤੁਸੀਂ ਸਾਡੀਆਂ ਰਜਿਸਟਰੀਆਂ ਕੀਤੀਆਂ ਸੀ, ਉੱਥੋਂ ਸਾਡੀ ਓਨੀ ਸੜਕ ਛੱਡ ਕੇ ਸਾਡੀ ਰਜਿਸਟਰੀ ਕਰਨੀ ਸੀ। ਸਾਨੂੰ ਸਰਕਾਰ ਤੋਂ ਇਹੀ ਉਮੀਦ ਹੈ ਕਿ ਸਾਨੂੰ ਸਾਡਾ ਮੁਆਵਜ਼ਾ ਦਿੱਤਾ ਜਾਵੇ ਤੇ ਸਾਡੀ ਪਾਰਕਿੰਗ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ। ਇੱਕ ਸਾਡੇ ਭਾਗੂ ਰੋਡ ਤੇ ਕੋਈ ਵੀ ਪਬਲਿਕ ਵਾਸ਼ਰੂਮ ਨਹੀਂ ਹੈਗਾ। ਸਾਡੇ ਕੋਲ ਕੋਈ ਕਸਟਮਰ ਆਂਦਾ, ਅਸੀਂ ਉਹਨਾਂ ਨੂੰ ਕਿੱਥੇ ਲੈ ਕੇ ਜਾਈਏ? ਇਹ ਧੋਬੀ ਬਾਜ਼ਾਰ ਬਿਨਾਂ ਇਹਨਾਂ ਸੁਵਿਧਾ ਤੋਂ ਕਿਵੇਂ ਬਣ ਜਾਊਗਾ? ਸਾਡੀ ਇਹ ਸਰਕਾਰ ਕੋਲ ਅਪੀਲ ਹੈ ਕਿ ਸਾਡੀ ਇਹ ਸਮੱਸਿਆ ਦਾ ਹੱਲ ਕੀਤਾ ਜਾਵੇ।
ਮੈਡਮ, ਜਿਹੜੀ ਇਹ ਜਗ੍ਹਾ ਹੈ, ਮਲਕੀਅਤ ਵਾਲੀ ਜਗ੍ਹਾ ਹੈ?
ਮਲਕੀਅਤ ਆ।
ਸਰ, ਇਹ ਢਾਣੀ ਵੀ ਨਹੀਂ ਚਾਹੀਦੀ, ਇਹ ਵੀ ਗਲਤ ਗੱਲ ਹੈ। ਨਹੀਂ ਸਰ, ਇਹ ਢਾਣੀ ਨਹੀਂ ਚਾਹੀਦੀ, ਕਿਉਂਕਿ ਮੇਰੇ ਡੈਡੀ, ਉਹਦੀ ਕੁੜੀ ਆ ਮੈਂ, ਗੁਰਬਚਨ ਸਿੰਘ ਭੁੱਲਰ ਦੀ। ਇਹ ਉਦੋਂ ਤੋਂ ਚੱਲਦਾ ਆ ਰਿਹਾ ਮਸਲਾ, ਉਦੋਂ ਤਾਂ ਕੁਝ ਹੋਇਆ ਨਹੀਂ, ਹੁਣ ਕਿਉਂ ਲੈ ਕੇ ਆ ਗਏ? ਪੁਰਾਣੇ ਮੁਰਦੇ ਕਿਉਂ ਉਠਾਉਂਦੇ ਆ ਇਹ?
ਨਗਰ ਨਿਗਮ ਇਹ ਗੱਲ ਕਹਿ ਰਹੀ ਹੈ।
ਨਹੀਂ, ਨਗਰ ਨਿਗਮ ਹੋਵੇ, ਜਿਵੇਂ ਮਰਜ਼ੀ ਕਰੋ, ਹੋਰ ਵੀ ਚੌੜੀ ਕਰੋ।
90% ਲੋਕ ਤਿਆਰ ਹੈ।
ਨਹੀਂ, ਤਿਆਰ ਬਥੇਰੇ ਹੈਗੇ ਨੇ ਜਿਹੜੇ ਕਹਿੰਦੇ ਨਹੀਂ। ਇਹ ਸਰ, ਹਾਂ, ਸਟੇ ਹੈ ਜੀ, ਆਹ ਦੇਖੋ ਲੱਗਿਆ ਪਿਆ ਬੋਰਡ ਤੇ। ਅਸੀਂ ਖੁਦ ਲਿੱਤੀ ਹੈ ਸਟੇ, ਪਰ ਫਿਰ ਵੀ ਆ ਕੇ ਸਾਨੂੰ ਦੂਜੇ ਤੀਜੇ ਦਿਨ ਹਰਾਸਮੈਂਟ ਕਰਦੇ ਆ। ਇਹ ਕੀ, ਕੋਰਟ ਨੇ ਤਾਂ ਕੁਝ ਨਹੀਂ ਕਿਹਾ, ਉਹਨਾਂ ਨੇ ਤਾਂ ਡੇਟ ਦਿੰਦੇ ਆ, ਪਰ ਇਹ ਜਾਣ ਬੁੱਝ ਕੇ ਆ ਕੇ ਖੜੇ ਹੋ ਜਾਂਦੇ ਆ। ਨਾਲ ਕਿਉਂ ਸਾਡੀਆਂ ਢਾਓ? ਹੋਰ ਜਗ੍ਹਾ ਤੇ ਇੰਨੇ ਪਏ ਨੇ, ਭੀੜਾਂ ਤਾਂ ਉੱਥੇ ਵੀ ਹੈ, ਉੱਥੇ ਕਿਉਂ ਨਹੀਂ ਢਾਉਂਦੇ?
ਸਰ, ਇੱਕ ਬੱਚੇ ਦਾ ਮਤਲਬ ਐਕਸੀਡੈਂਟ ਹੋਇਆ ਸੀ। ਕਿੱਥੇ ਐਕਸੀਡੈਂਟ ਨਹੀਂ ਹੁੰਦੇ, ਮੈਨੂੰ ਉਹ ਜਗ੍ਹਾ ਦਾ ਨਾਮ ਦੱਸੋ। ਫਿਰ ਆਪਾਂ ਕੀ ਲੋਕਾਂ ਦੀਆਂ ਜਗ੍ਹਾ ਢਾਹ ਕੇ ਉਹ ਸੜਕਾਂ ਚੌੜੀਆਂ ਕਰ ਦਿੰਨੇ ਆ?
ਇੱਕ ਤੁਸੀਂ ਇਹਦਾ ਵਾਸ਼ਰੂਮ ਤੇ ਪਾਰਕਿੰਗ ਦੀ ਗੱਲ ਕੀਤੀ।
ਹਾਂਜੀ, ਉਹ ਸਾਡੇ ਕਸਟਮਰਾਂ ਨੂੰ ਦਿੱਕਤ ਆਉਂਦੀ ਆ।
ਇੱਕ ਇਸ ਲਈ ਕਿਸੇ ਅਧਿਕਾਰੀਆਂ ਨਾਲ ਜਾਂ ਰਾਜਨੀਤਿਕ ਲੀਡਰ, ਕਿਉਂਕਿ VOTING ਦਾ ਮਸਲਾ ਆਪਣੇ ਸਾਰਾ, ਤੁਸੀਂ ਉਹਨਾਂ ਨਾਲ ਗੱਲ ਵੀ ਕੀਤੀ?
ਅਸੀਂ ਆਪਣੇ ਐਮਸੀ ਨੂੰ ਵੋਟਾਂ ਪਾਉਣ ਤੋਂ ਪਹਿਲਾਂ ਹੀ ਕਿਹਾ ਸੀ ਕਿ ਸਰ, ਤੁਸੀਂ ਆਓਗੇ ਤਾਂ ਸਾਡੀ ਇਹ ਸਮੱਸਿਆ ਦਾ ਹੱਲ ਕਰਿਓ, ਸਾਡੇ ਇੱਥੇ ਨਕਸ਼ੇ ਪਾਸ ਕਰਿਓ, ਸਾਡਾ ਹਰ ਸਮੱਸਿਆ ਦਾ ਹੱਲ ਕਰਿਓ। ਉਹਨਾਂ ਨੇ ਕੁਝ ਕੀਤਾ ਹੀ ਨਹੀਂ। ਉਹਨਾਂ ਨੇ ਤਾਂ, ਸਾਡੇ ਐਮਸੀ ਬੁੱਟਰ ਸਾਹਿਬ ਨੇ, ਹੈ ਤਾਂ ਉਹਨਾਂ ਦੀ ਵਾਈਫ ਆ, ਲੇਕਿਨ ਚੱਲਦੀ ਉਹਨਾਂ ਦੀ ਆ।
ਫਿਰ ਆਪਣੇ ਉਸ ਤੋਂ ਉੱਪਰ ਐਮਐਲਏ ਸਾਹਿਬ ਨੇ, ਨਗਰ ਨਿਗਮ ਦੇ ਕਮਿਸ਼ਨਰ ਨੇ।
ਸਰ, ਅਸੀਂ ਤਾਂ ਜਦੋਂ ਸਾਡੇ ਕੋਲੇ ਵੋਟਾਂ ਲੈਣ ਆਏ ਐਮਸੀ, ਅਸੀਂ ਤਾਂ ਉਹਨਾਂ ਨੂੰ ਹੀ ਆਪਣੀ ਸਮੱਸਿਆ ਦਾ ਹੱਲ ਦੱਸਣਾ ਨਾ ਕਿ ਆਪਾਂ ਨੂੰ ਇਹ ਸਮੱਸਿਆ, ਕਿਉਂਕਿ ਉਹ ਭਾਗੂ ਰੋਡ ਦੇ ਨਿਵਾਸੀ ਨੇ।
ਇਹ ਸੜਕ ਚੌੜੀ ਹੋਣ ਨਾਲ ਕੋਈ ਫਾਇਦਾ ਨਹੀਂ?
ਕੋਈ ਫਾਇਦਾ ਨਹੀਂ।
ਸਰ, ਇੱਥੇ ਹਾਈਵੇ ਹੋਣ ਨਾਲ ਸਾਡੇ ਰੋਜ਼ਗਾਰ ਘਟਣਗੇ।
ਹਾਂ, ਬਿਲਕੁਲ। ਇੱਕ ਆਮ
ਖਤਮ ਹੋਣਗੇ। ਕੋਈ ਵੀ ਪਹਿਲਾਂ ਸਰ ਤੁਸੀਂ ਮੈਨੂੰ ਦੱਸੋ, ਤੁਸੀਂ ਆਪਣਾ ਬੱਚਾ ਹਾਈਵੇ ਤੇ ਭੇਜਣ ਲੱਗੇ ਹੀ ਡਰੋਗੇ। ਸਾਡੇ ਕੋਲੇ ਭਾਗੂ ਰੋਡ ਦਾ ਏਰੀਆ, ਮਾਡਲ ਟਾਊਨ ਦਾ, ਹਰ ਪੇਰੈਂਟਸ ਨੂੰ ਆਏਂ ਹੁੰਦਾ ਨੀਅਰ ਅਬਾਊਟ ਜੋ ਸਮਾਨ ਮਿਲਦਾ ਉੱਥੋਂ ਲੈ ਆਓ। ਉਹ ਤੋਂ ਬਾਅਦ ਹਰ ਪੇਰੈਂਟਸ ਡਰੂਗਾ ਕਿ ਉੱਥੇ ਨਹੀਂ ਜਾਣਾ, ਹਾਈਵੇ ਆ। ਉਹ ਤੋਂ ਬਾਅਦ ਤੁਸੀਂ ਮੈਨੂੰ ਦੱਸੋ ਕਿ ਇੱਥੇ ਐਕਸੀਡੈਂਟ ਜ਼ਿਆਦਾ ਵਧਣਗੇ ਜਾਂ ਬੰਦ ਹੋਣਗੇ?
ਹਰ ਜਗ੍ਹਾ ਤੇ ਸਮੱਸਿਆ ਹੈ ਜੀ ਟ੍ਰੈਫਿਕ ਦੀ, ਟ੍ਰੈਫਿਕ।
ਹੁਣ ਸੜਕ ਚੌੜੀ ਹੋ ਗਈ ਹੈ, ਉਧਰ ਰਿੰਗ ਰੋਡ ਨਾਲ ਜੁੜ ਗਈ ਹੈ, ਹੁਣ ਟ੍ਰੈਫਿਕ
ਰਿੰਗ ਰੋਡ ਦਾ ਸਰ ਉਹੀ ਮਤਲਬ ਆ ਨਾ, ਰਿੰਗ ਰੋਡ ਵਾਲਿਆਂ ਨੂੰ, ਉਹਨਾਂ ਨੂੰ ਫਾਇਦਾ ਕਿ ਉਹ ਸ਼ਹਿਰ ਦੇ ਅੰਦਰ ਆਣਾ, ਉਹਨਾਂ ਨੇ ਜਿਹੜੀ ਰੋਡ ਤੋਂ ਆਣਾ ਉਹਨਾਂ ਵਾਸਤੇ ਰਸਤੇ ਨੇ, ਆਪਣੇ ਇਧਰੋਂ ਰਿੰਗ ਰੋਡ ਦਾ ਕੀ ਫਾਇਦਾ?
ਭਾਗੂ ਰੋਡ ਦੇ ਲੋਕਾਂ ਵੱਲੋਂ ਸੰਘਰਸ਼ ਵਿੱਢਿਆ ਗਿਆ ਸੀ, ਕੀ ਕਾਰਨ ਰਿਹਾ ਵੀ ਉਹ ਸਫਲ
ਉਹ ਸਿਰਫ ਸਾਡੇ ਸੰਘਰਸ਼ ਇਸੇ ਵਾਸਤੇ ਸੀ ਕਿ ਸਾਡੀ ਭਾਗੂ ਰੋਡ ਨੂੰ ਨਾ ਉਜਾੜਿਆ ਜਾਵੇ। ਅਸੀਂ ਆਪਣੇ ਬੱਚੇ ਇੱਥੋਂ ਹੀ ਪਾਲਦੇ ਹਾਂ, ਸਾਡੀ ਰੋਜ਼ੀ ਰੋਟੀ ਇੱਥੋਂ ਹੀ ਚੱਲਦੀ ਆ।
ਸਫਲ ਕਿਉਂ ਰਹੇ? ਕਿਉਂ ਨਹੀਂ ਲੜਾਈ ਲੜ ਸਕੇ ਅੱਗੇ, ਕਿਉਂ ਨਹੀਂ?
ਸਫਲ ਕਿਉਂਕਿ ਸਾਡੇ ਐਮਸੀ ਦੀ ਉੱਪਰ ਤੱਕ ਪਹੁੰਚ ਸੀ, ਸਾਡੀ ਨਹੀਂ ਪਹੁੰਚ ਸੀ, ਇਸ ਕਾਰਨ ਅਸੀਂ ਨਹੀਂ ਲੜ ਸਕੇ। ਹੁਣ ਤੁਸੀਂ ਇਹ ਸਮੱਸਿਆ ਦਾ ਹੱਲ ਸਾਡਾ ਭਗਵੰਤ ਮਾਨ ਜੀ ਕੋਲੇ, ਸਾਡੀ ਉੱਪਰਲੀ ਸਰਕਾਰ ਕੋਲੇ ਲੈ ਕੇ ਜਾਓ ਕਿ ਸਾਡੀ ਕੋਈ ਸਮੱਸਿਆ ਦਾ ਹੱਲ ਨਿਕਲ ਸਕੇ। ਨਮਸਕਾਰ।